ਅੱਜ ਦੋ ਪ੍ਰੋਗਰਾਮ ਸੀਗੇ ਸਕੂਲਾਂ ਦੇ, ਇੱਕ ਨਵਾਂ ਪਿੰਡ ਦੇ ਵਿੱਚ ਤੇ ਇੱਕ ਇੱਥੇ ਚੱਕ ਸਿਕੰਦਰ ਪ੍ਰਾਇਮਰੀ ਸਕੂਲ 'ਚ। ਇੱਥੇ 7.5 ਲੱਖ ਰੁਪਈਆ ਜਿਹੜਾ ਦਿੱਤਾ। ਔਰ ਬਹੁਤ ਵਧੀਆ ਸਕੂਲ ਚਲਾਉਂਦੇ ਇੱਥੇ ਟੀਚਰ ਸਾਡੇ ਮੈਡਮ ਸਤਿੰਦਰ ਗਿੱਲ ਨੇ, ਇਹ ਹੈੱਡ ਨੇ ਇੱਥੇ। ਬਹੁਤ ਵਧੀਆ ਸਟਾਫ ਪੂਰਾ ਆ, ਵਧੀਆ ਪੜ੍ਹਾਈ ਕਰਾਉਂਦੇ, A1। ਔਰ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਹੋਰ ਕੋਈ ਚੀਜ਼ ਚਾਹੀਦੀ? ਕਹਿੰਦੇ ਅਜੇ ਤੇ ਨਹੀਂ ਚਾਹੀਦੀ, ਪਰ ਦੱਸਾਂਗੇ ਤੁਹਾਨੂੰ ਜਦੋਂ ਚਾਹੀਦੀ ਹੋਊਗੀ। ਸੋ ਪਿੰਡਾਂ ਦੇ ਵਿੱਚ ਜਿਹੜਾ ਸਕੂਲਾਂ ਦੀ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ, ਉਹ ਅੱਜ ਦੋ ਸੀਗੇ, ਦੋ ਹੋ ਗਏ। ਕੱਲ੍ਹ ਫੇਰ ਮਤਲਬ ਪ੍ਰੋਗਰਾਮ ਨੇ, ਪਰਸੋਂ ਵੀ ਨੇ, ਰੋਜ਼ ਹੀ ਹੁੰਦੇ। ਜੀ। ਸੋ ਰੋਜ਼ ਹੀ ਆਪਾਂ ਲੱਗੇ ਹਾਂ, ਮਤਲਬ ਜਿੰਨੇ ਅਸੀਂ ਪੈਸੇ ਮਤਲਬ ਸਕੂਲਾਂ ਨੂੰ ਦੇ ਰਹੇ, ਉਹ ਜਿੰਨਾ ਪੁੱਛ ਰਹੇ, ਨਾਲ ਦੀ ਨਾਲ ਪੁੱਛ ਵੀ ਰਹੇ ਆ। ਪਿੱਛੇ ਨਵਾਂ ਪਿੰਡ ਸੀਗੇ ਤੇ ਉੱਥੇ ਵੀ 10 ਲੱਖ ਤੋਂ ਉੱਪਰ ਪੈਸੇ ਦਿੱਤੇ, ਪਰ ਉੱਥੇ ਮਤਲਬ ਹੈੱਡ ਨੇ ਕਿਹਾ ਜੀ ਇੱਕ ਕਮਰਾ ਸਾਡਾ ਹੋਰ ਠੀਕ ਕਰਾ ਦਿਓ। ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ 5 ਲੱਖ ਰੁਪਈਆ ਹੋਰ ਕਮਰਾ ਠੀਕ ਕਰਨ ਵਾਸਤੇ ਉਹ ਵੀ ਤੁਹਾਨੂੰ ਦੇ ਦਾਂਗੇ, ਕੋਈ ਗੱਲ ਨਹੀਂ। ਮਤਲਬ ਵਧੀਆ ਸਾਡਾ ਇਹ ਹੈ ਕਿ ਜਿਹੜੀ ਐਜੂਕੇਸ਼ਨ ਹੈ ਆਮ ਲੋਕਾਂ ਦੇ ਬੱਚਿਆਂ ਨੂੰ, ਗਰੀਬਾਂ ਦੇ ਬੱਚਿਆਂ ਨੂੰ, ਉਹ ਮਿਲਣੀ ਚਾਹੀਦੀ ਹੈ ਔਰ ਵਧੀਆ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਕੋਈ ਵੀ ਸਹੂਲਤ ਜਿਹੜੀ ਆ ਉਹ ਮਤਲਬ ਇੱਦਾਂ ਨਾ ਹੋਵੇ ਕਿ ਸਹੂਲਤ ਦੇ ਪੱਖੋਂ ਰਹਿ ਜੇ। ਚੰਗੇ ਕਲਾਸਰੂਮ ਹੋਣ, ਚੰਗਾ ਫਰਨੀਚਰ ਹੋਵੇ, ਕੰਪਿਊਟਰ ਹੋਣ, ਲੈਬਾਂ ਹੋਣ, ਸਮਝੇ ਕਿ ਨਹੀਂ ਗੱਲ? ਜੀ। ਇੰਟਰਨੈਟ ਹੋਵੇ, ਇਹ ਸਾਰੀਆਂ ਚੀਜ਼ਾਂ ਉੱਥੇ ਹੋਣ। ਇਸ ਕਰਕੇ ਹਰ ਚੀਜ਼ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਆ। ਕੋਈ ਥਾਵਾਂ ਤੇ ਥੋੜ੍ਹੀ ਸਕੂਲਾਂ ਦੀ ਕਮੀ ਆ। ਤੁਸੀਂ ਅੱਜ ਪੜ੍ਹਿਆ ਹੋਣਾ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੀ ਸਟੇਟਮੈਂਟ ਹੈ ਜੀ ਕਿ ਅਸੀਂ ਇਸੇ ਸਾਲ 'ਚ ਹੀ 500 ਪ੍ਰਿੰਸੀਪਲ ਜਿਹੜੇ ਨਵੇਂ ਸਾਡੇ ਸਕੂਲਾਂ 'ਚ ਹੈ ਨਹੀਂ, ਉਹ ਪ੍ਰਮੋਸ਼ਨ ਕੋਟਾ ਵਧਾ ਕੇ ਜਿਹੜਾ ਉਹ ਅਸੀਂ ਦੇ ਰਹੇ ਹਾਂ। ਕੋਈ ਨਵੇਂ ਟੀਚਰ ਭਰਤੀ ਕਰ ਰਹੇ ਹਾਂ, ਜਿੱਥੇ ਜਿੱਥੇ ਟੀਚਰਾਂ ਦੀ ਘਾਟ ਹੋਊਗੀ ਉਹ ਵੀ ਪੂਰੀ ਹੋ ਜਾਊਗੀ। ਇਸ ਕਰਕੇ ਐਜੂਕੇਸ਼ਨ ਦਾ ਪੱਧਰ ਪੰਜਾਬ ਦੇ ਵਿੱਚ ਜਿਹੜਾ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੀਆਂ ਟੌਪ ਸਟੇਟਾਂ ਨੇ ਉਹਨਾਂ ਦੇ ਵਿੱਚੋਂ ਇੱਕ ਹੋ।
ਡੈਜ਼ਿਗਨੇਸ਼ਨ ਤੁਹਾਡਾ ਕੀ ਹੈਗਾ ਔਰ ਅੱਜ ਮੰਤਰੀ ਸਾਹਿਬ ਪਹੁੰਚੇ ਨੇ, ਗ੍ਰਾਂਟ ਦਿੱਤੀ ਹੈ ਸਕੂਲ ਨੂੰ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੁਖਪ੍ਰੀਤ ਕੌਰ ਹੈ, ਪਿੰਡ ਸਾਡਾ ਚੱਕ ਸਿਕੰਦਰ ਹੈ। ਮੰਤਰੀ ਸਾਹਿਬ ਅੱਜ ਆਏ, ਸਾਡੇ 7.5 ਲੱਖ ਗ੍ਰਾਂਟ ਆ ਚੁੱਕੀ ਸੀਗੀ ਪਿੰਡ ਨੂੰ। ਉਹਦੇ ਨਾਲ ਬਾਉਂਡਰੀ ਵਾਲ ਹੋਈ ਹੈ, ਜਿੱਦਾਂ ਸਾਰਾ ਪੇਂਟ ਹੋਇਆ, ਵਾਸ਼ਰੂਮ ਬਣੇ ਨੇ, ਬੜੀ ਸੋਹਣੀ ਤਰ੍ਹਾਂ ਨਾਲ ਸਾਰਾ ਸੁਚੱਜੇ ਢੰਗ ਨਾਲ ਸਕੂਲ ਨੂੰ ਮੇਨਟੇਨ ਕੀਤਾ ਗਿਆ ਵਾ। ਬੱਚੇ ਕਾਫੀ ਗਿਣਤੀ ਵਿੱਚ ਨੇ, ਵਧੀਆ ਸਟੱਡੀ ਚੱਲ ਰਹੀ ਹੈ, ਸਟਾਫ ਸਾਡਾ ਸਾਰਾ ਪੂਰਾ ਵਾ। ਹਾਂਜੀ ਸਰ, thank you ਆਏ ਸਰਕਾਰ ਦਾ। ਮੰਤਰੀ ਸਾਹਿਬ ਆਏ, ਉਹਨਾਂ ਨੇ ਚੈੱਕ ਵੀ ਕੀਤਾ, ਸਾਰਾ ਕੁਝ ਬੜਾ ਸੋਹਣੀ ਤਰ੍ਹਾਂ ਨਾਲ ਹੋਇਆ।
ਕਿੰਨਾ ਕੁ ਲਾਭ ਹੋਏਗਾ ਸਕੂਲ ਦੇ ਵਿਦਿਆਰਥੀਆਂ ਨੂੰ?
ਹਾਂ, ਬੱਚਿਆਂ ਨੂੰ, ਛੋਟੀ ਜਾਤ ਨੂੰ ਤਾਂ ਤੁਸੀਂ ਸਮਝ ਸਕਦੇ ਹੋ ਕਿ ਉਹ ਪ੍ਰਾਈਵੇਟ ਸਕੂਲਾਂ ਦੀਆਂ ਫੀਸਿਸ ਨਹੀਂ ਦੇ ਸਕਦੇ, ਹੈ ਨਾ, ਇੱਥੇ ਅਫੋਰਡ ਕਰ ਸਕਦੇ ਆ, ਬਟ ਉਹਨਾਂ ਨੂੰ ਐਨਵਾਇਰਮੈਂਟ ਵੀ ਗੁੱਡ ਮਿਲਣਾ ਚਾਹੀਦਾ। ਸੋ ਇਸ ਪਿੰਡ ਨੇ ਬੜਾ ਅੱਛੀ ਤਰ੍ਹਾਂ ਨਾਲ ਇਹਨੂੰ ਸਕੂਲ ਨੇ, ਟੀਚਰ ਸਾਰੇ ਸਾਹਿਬਾਨ ਦਾ ਜਾਂ ਪੰਚਾਇਤ ਦਾ ਕਹਿ ਲਓ, ਬੜਾ ਸਹਿਯੋਗ ਹੈ ਇਹਨਾਂ ਨੂੰ ਤਾਂ ਕਿ ਇਹ ਸਕੂਲ ਇੱਥੋਂ ਤੱਕ ਪਹੁੰਚਿਆ।